ਅੱਜ ਦੀ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਹੈ ਇੱਕ ਐਸੀ ਕੁੜੀ ਦੀ ਜਿਹੜੀ 7ਵੀਂ ਚ ਪੜ੍ਹਦੀ ਤੇ ਐਸੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਕਿ ਇਹ ਕੁੜੀ 7ਵੀਂ ਚ ਪੜ੍ਹਦੀ ਜਵਾਨ ਹੋ ਜਾਂਦੀ ਹੈ। ਮਾਪੇ ਇਸ ਦੇ ਆਰਥਿਕ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੁੰਦੇ, ਕਿਉਂਕਿ ਇਹਦੇ ਪਿਤਾ ਆਪਣੇ ਸਾਰੇ ਭੈਣਾਂ ਭਰਾਵਾਂ ਚੋਂ ਵੱਡੇ ਹੁੰਦੇ ਆ। ਉਹ ਹੱਡ ਤੋੜਵੀਂ ਮਿਹਨਤ ਕਰਕੇ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਵਿਆਹੁੰਦੇ ਆ ਤੇ ਭੈਣ ਦੱਸਦੀ ਹੈ ਕਿ ਇਹਦੇ ਪਿਤਾ ਨੂੰ ਜਦੋਂ ਇਹਦੀ ਵਾਰੀ ਆਉਂਦੀ ਹੈ, ਜਦੋਂ ਇਹ ਆਪ ਕਹਿੰਦੇ ਆ, ਇਹਦੇ ਪਿਤਾ ਕਹਿੰਦੇ ਕਿ ਮੈਂ ਹੁਣ ਮੇਰੇ ਬੱਚਿਆਂ ਦਾ ਕੋਈ ਦੇਖਣਾ ਆਪਣਾ ਕੰਮਕਾਰ, ਤਾਂ ਮੈਨੂੰ ਮੇਰੇ ਹਿੱਸੇ ਦੀ ਜ਼ਮੀਨ ਦੇ ਦਿਓ। ਤਾਂ ਇਹਦੇ ਦਾਦਾ ਜੀ, ਭੈਣ ਦੱਸਦੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਉਸ ਤੋਂ ਉਹਨਾਂ ਦਾ ਹਿੱਸਾ ਦੇਣ ਤੋਂ ਮੁਨਕਰ ਹੋ ਜਾਂਦੇ ਆ। ਇਹ ਭੈਣ ਫਿਰ ਦੱਸਦੀ ਹੈ ਕਿ 7ਵੀਂ ਚ ਪੜ੍ਹਦੀ ਹੋਈ ਉਹ ਆਰਥਿਕ ਹਾਲਾਤ ਦੇਖਦੀ ਕਿਸ ਤਰੀਕੇ ਦੇ ਨਾਲ ਫਿਰ ਵੱਡੀ ਹੁੰਦੀ ਹੈ ਤੇ ਬਚਪਨ ਦੇ ਵਿੱਚ ਕਿਵੇਂ ਜਵਾਨੀ ਇਸ ਕੁੜੀ ਤੇ ਆਉਂਦੀ ਹੈ ਤੇ ਕਿਵੇਂ ਇਹ ਬਚਪਨ ਦੇ ਵਿੱਚ ਹੀ ਆਪਣਾ ਪੂਰਾ ਪਰਿਵਾਰ ਸੰਭਾਲ ਲੈਂਦੀ ਹੈ। ਤੁਹਾਨੂੰ ਸੁਣਾਵਾਂਗੇ ਪੂਰੀ ਕਹਾਣੀ, ਸੁਣਿਓ ਭੈਣ ਦੀ ਜ਼ਬਾਨੀ। ਵੀਡੀਓ ਤੇ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਤਾਂ ਜੋ ਤੁਹਾਨੂੰ ਅਜਿਹੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਹੀਏ। ਜੇਕਰ ਤੁਸੀਂ ਸਾਡੇ ਨਾਲ ਰੈਗੂਲਰ ਜੁੜੇ ਹੋਏ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣੇ, ਸ਼ੁਰੂ ਤੋਂ ਦੱਸੋ, ਬਚਪਨ ਤੋਂ ਤੁਹਾਡੀ ਜ਼ਿੰਦਗੀ ਬਾਰੇ ਦੱਸੋ।
ਮੈਂ ਜਦੋਂ ਸੀ 7 ਸਾਲ ਦੀ ਹੋ ਗਈ ਸੀ ਤੇ ਜਿੱਦਾਂ ਵੀ ਮੇਰੇ ਮੰਮਾ, ਮੈਂ 8 ਸਾਲ ਦੀ ਵੀ ਜਿੱਦਾਂ ਰੋਟੀ ਪਕਾਉਣ ਲੱਗ ਗਈ ਤੇ ਮੇਰੀ ਮੰਮਾ ਬਿਮਾਰ ਰਹਿਣ ਲੱਗ ਗਈ। ਮੇਰੇ ਦਾਦੀ ਦਾਦਾ ਤੋਂ ਮੇਰੇ ਮੰਮਾ ਡੈਡੀ ਵੱਖਰੇ ਹੋ ਗਏ। ਜਿੱਦਾਂ ਸ਼ੁਰੂ ਤੋਂ ਹੀ ਮੇਰੇ ਮੰਮਾ ਦੱਸਦੀ ਹੁੰਦੀ ਸੀ ਵੀ ਜਿੱਦਾਂ ਮੇਰੇ ਮੰਮਾ ਦਾ ਵਿਆਹ ਹੋਇਆ ਸੀ ਤੇ ਮੇਰੇ ਦਾਦੀ ਦਾਦਾ ਨੇ ਨਾ ਵੱਖਰਾ ਕਰਤਾ ਮੇਰੀ ਮੰਮਾ ਨੂੰ ਤੇ ਮੇਰੇ ਡੈਡੀ ਨੂੰ ਕਹਿੰਦੇ ਵੀ ਤੁਸੀਂ ਆਪਦਾ ਸਾਰਾ ਸਮਾਨ ਲਿਆਓ। ਤੇ ਇੱਕ ਟਾਈਮ ਵੀ ਮੇਰੀ ਮੰਮਾ ਡੈਡੀ ਕੋਲ ਵੀ ਏਦਾਂ ਸੀ ਵੀ ਚੱਪਲ ਪਾਉਣ ਵਾਸਤੇ ਵੀ ਪੈਸੇ ਵੀ ਨਹੀਂ ਹੈਗੇ ਸੀ, ਜਿੱਦਾਂ ਖਾਣ ਵਾਸਤੇ ਕੁਛ ਨਹੀਂ ਸੀ। ਤੇ ਮੇਰੇ ਡੈਡੀ ਵੀ ਏਦਾਂ ਵੀ ਥੋੜੀ ਬਹੁਤੀ ਦਾਰੂ ਪੀ ਲੈਂਦਾ ਸੀ ਵੀ ਇਹ ਟੈਨਸ਼ਨ ਦੇ ਮਾਰੇ ਵੀ ਹਾਂ ਵੀ ਮੈਂ ਕਿੱਥੋਂ ਲਿਆਵਾਂ। ਤੇ ਫਿਰ ਮੇਰਾ ਵੀ ਡੈਡੀ ਜਿੱਥੋਂ ਮਰਜ਼ੀ ਲਿਆ ਕੇ ਦਿੰਦਾ ਸੀ ਕੋਈ ਵੀ ਚੀਜ਼। ਤੇ ਮੇਰੇ ਦਾਦਾ ਜੀ ਨੇ ਵੀ ਏਦਾਂ ਜ਼ਮੀਨ ਕਰਕੇ ਵੀ ਜ਼ਮੀਨ ਨੀ ਸਾਨੂੰ ਦਿੰਦਾ ਸੀ। ਮੇਰੇ ਡੈਡੀ ਸਾਰਿਆਂ ਤੋਂ ਵੱਡਾ ਸੀ। ਮੇਰੇ ਚਾਚਾ ਚਾਚੀ ਵੀ ਜਿੱਦਾਂ ਮੇਰੇ ਚਾਚੇ ਹੋ ਗਏ, ਚਾਰ ਭਰਾ ਸੀ ਮੇਰੇ ਡੈਡੀ ਹੁਣੀ ਤੇ 6 ਭੈਣਾਂ ਸੀ। ਮੇਰੇ ਡੈਡੀ ਸਾਰਿਆਂ ਨਾਲੋਂ ਵੱਡਾ ਸੀ, ਵਿਆਹੀ ਗਿਆ ਸਾਰਿਆਂ ਨੂੰ। ਵੀ ਮੇਰੇ ਜਦੋਂ ਡੈਡੀ ਵੀ ਰਾਤ ਰਾਤ ਤੱਕ ਟਰੈਕਟਰ ਵਾਹੁਣਾ, ਬਹੁਤ ਵਧੀਆ ਜ਼ਮੀਨ ਸੀ। ਤੇ ਜਦੋਂ ਦੇਣ ਦੀ ਵਾਰੀ ਆਈ ਮੇਰੇ ਦਾਦੇ ਨੇ ਵੀ ਕਹਿੰਦਾ ਵੀ ਤੈਨੂੰ ਤਾਂ ਮੈਂ ਬਸ ਥੋੜੀ ਜ਼ਮੀਨ ਹੀ ਦਊਂਗਾ। ਵੀ ਜਿੱਦਾਂ ਦੂਜੇ ਮੇਰੇ ਚਾਚੇ ਬਾਹਰ ਭੱਗ ਗਏ, ਉਹਨਾਂ ਨੇ ਆਪਦੇ ਆਪਦੇ ਕਿੱਲੇ ਵੇਚਤੇ। ਤੇ ਮੇਰੇ ਡੈਡੀ ਨੇ ਮੇਰੇ ਦਾਦਾ ਦਾਦੀ ਪੜਦਾਦਾ ਜਾਣੀ ਕਿ ਵੀ ਆਹ ਮੇਰੇ ਦਾਦੇ ਦੇ ਵੀ ਦਾਦੀ ਦਾਦਾ ਉਹ ਸਾਂਭੇ। ਮੇਰੇ ਡੈਡੀ ਨੇ ਨਾ ਕਰਤੇ ਵੀ ਮੇਰੇ ਮੰਮੀ ਡੈਡੀ ਨੇ ਉਹਨਾਂ ਨੂੰ ਸਾਂਭਿਆ। ਬਹੁਤ ਵਧੀਆ ਪਰਮਾਤਮਾ ਨੇ ਵੀ ਕਰਿਆ ਵੀ ਮੇਰੇ ਮੰਮੀ ਡੈਡੀ ਨੂੰ ਵੀ ਕਿਸੇ ਘਾਟ ਨਹੀਂ ਛੱਡੀ ਹੈਗੀ, ਭਾਵੇਂ ਮੇਰੇ ਦਾਦੇ ਨੇ ਕੁਛ ਨਹੀਂ ਦਿੱਤਾ ਹੈਗਾ। ਤੇ ਹੁਣ ਵੀ ਦਿੱਤੀ ਆ ਜ਼ਮੀਨ, ਥੋੜੀ ਦਿੱਤੀ ਆ।
ਤੇ ਮੇਰਾ ਡੈਡੀ ਕਹਿੰਦਾ ਵੀ ਸਾਡੇ ਵੀ ਨੌ ਲਵਾ ਦੇ ਤੂੰ, ਤੇ ਕਹਿੰਦਾ ਵੀ ਭਾਈ ਮੈਂ ਨੌ ਨਹੀਂ ਲਵਾਉਂਦਾ ਹੈਗਾ। ਮੇਰੇ ਡੈਡੀ ਦੇ ਸਿਰ ਕਰਜ਼ਾ ਵੀ, ਯਾਨੀ ਕਿ ਲੋਨ ਚੁੱਕ ਕੇ ਕਰਜ਼ਾ ਲੈ ਲਿਆ, ਚੱਕ ਲਿਆ, ਹੁਣ ਸਾਰੇ ਵੀ ਏਦਾਂ ਵੀ ਕੁਛ ਵੀ ਖਾਲੀ ਨਹੀਂ ਹੈਗਾ। ਤੇ ਮੇਰੇ ਡੈਡੀ ਨੇ ਫਿਰ ਵੀ ਸਾਨੂੰ ਥਾਂ ਬਣਾਤਾ ਵਧੀਆ। ਕਹਿੰਦਾ ਵੀ ਹਾਂ ਵੀ ਤੂੰ ਨਾ ਦੇ ਸਾਨੂੰ, ਕਹਿੰਦਾ ਫਿਰ ਪਰਮਾਤਮਾ ਨੇ ਸਾਨੂੰ ਰੋਟੀ ਤੇ ਦਿੱਤੀ ਆ। ਤੇ ਮੇਰੇ ਦਾਦੇ ਦੀ ਕਮਾਈ ਵੀ, ਜਿੰਨੀ ਕਮਾਈ ਕਰਦਾ ਸੀ ਮੇਰੇ ਦਾਦੇ ਦੇ ਹੱਥ ਤੇ ਧਰ ਦਿੰਦਾ ਸੀ। ਮੇਰੇ ਡੈਡੀ ਐ ਕਹਿਣ ਲੱਗ ਵੀ ਇੱਕ ਟਾਈਮ ਰੋਣ ਲੱਗ ਜਾਂਦਾ, ਕਹਿੰਦਾ ਵੀ ਸਾਰਾ ਕੁਝ ਕਮਾ ਕੇ ਮੈਂ ਤੇਰੇ ਹੱਥ ਤੇ ਰੱਖੀ ਗਿਆ, ਵੀ ਅੱਜ ਤੂੰ ਦੇਣ ਦੀ ਵਾਰੀ ਮੈਂ ਆਪਦੇ ਧੀ ਪੁੱਤ ਨੂੰ ਵਧੀਆ ਕਿਸੇ ਕੰਮ ਤੇ ਲਵਾ ਲੈਂਦਾ, ਵੀ ਤੂੰ ਮੈਨੂੰ ਵਧੀਆ ਵੀ ਦੇ ਦਿੰਦਾ, ਮੈਂ ਆਪਦਾ ਅਲੱਗ ਕਰੀ ਜਾਂਦਾ। ਤੂੰ ਜਦੋਂ ਵੀ ਸਾਰਾ ਕੁਝ ਵੀ ਤੂੰ ਆਪ ਖਾ ਗਿਆ, ਉਦੋਂ ਬਾਅਦ ਚ ਸਾਨੂੰ ਦਿੱਤਾ ਆ, ਹੁਣ ਵੀ ਮੇਰੇ ਧੀ ਪੁੱਤ ਹੋ ਰਹੇ ਆ, ਵੀ ਜਦੋਂ ਮੇਰੀ ਵਾਰੀ ਆਈ ਆ ਤੂੰ ਹੁਣ ਦੇਣ ਦੀ ਵਾਰੀ ਨਾ ਕਰਦਾ ਹੈ। ਹਜੇ ਤੱਕ ਵੀ ਨੌ ਜ਼ਮੀਨ ਨਹੀਂ ਕਰਾਉਂਦਾ ਤੇ ਸਾਰਾ ਕੁਝ ਆਪਦੇ ਨਾਂ ਹੀ ਰੱਖਿਆ ਹੋਇਆ। ਤੇ ਜਿਹੜੇ ਮੇਰੇ ਦਾਦਾ ਦਾਦੀ ਦੀ ਜ਼ਮੀਨ ਸੀ 2 ਕਿੱਲੇ, ਉਹ ਵੀ ਨਹੀਂ ਦਿੰਦਾ। ਮੇਰੇ ਡੈਡੀ ਨੇ ਕਿਹਾ ਵੀ ਜਿਹੜਾ ਤੂੰ ਮੇਰਾ ਹਿੱਸਾ ਦਿੱਤਾ ਵੀ 5 ਕਿੱਲੇ, ਉਹ ਤਾਂ ਮੇਰੇ ਨਾਂ ਕਰਾ ਦੇ। ਤੇ ਉਹਦੇ ਵੀ ਲੋਨ ਚੁੱਕ ਰੱਖਿਆ, ਕਰਜ਼ਾ ਲੈ ਰੱਖਿਆ, ਉਹ ਵੀ ਨਹੀਂ ਦਿੰਦਾ। ਕੁਛ ਹੋਰ ਪਾਣੀ ਆ ਜਾਂਦਾ, ਪਾਣੀ ਕਰਕੇ ਕੁਛ ਨਹੀਂ ਬਚਦਾ ਹੈਗਾ। ਤੇ ਮੇਰੇ ਡੈਡੀ ਜੋ ਕਹਿੰਦਾ ਵੀ ਐ ਹੋ ਜਾਂਦਾ ਵੀ ਦੇਖ ਕੇ ਵੀ ਮੇਰੇ ਡੈਡੀ ਦਾ ਮਨ ਭਰਿਆ ਆਉਂਦਾ, ਵੀ ਅੱਖਾਂ ਵੀ ਟੈਨਸ਼ਨ ਪਾ ਲੈਂਦਾ ਆ। ਤੇ ਅਸੀਂ ਵੀ ਫਿਰ ਇੰਨਾ ਕਹੀਦਾ ਨਹੀਂ ਸੀ, ਫਿਰ ਵੀ ਜਿੰਨੀ ਜੀ ਰੱਬ ਨੇ ਦੇਤੀ ਉਨੀ ਚ ਖਾ ਲਿਆ। ਤੇ ਪਾਣੀ ਆ ਜਾਂਦਾ ਤੇ ਮੇਰੇ ਡੈਡੀ ਕਹਿੰਦਾ ਵੀ ਹਾਂ ਵੀ ਮੇਰਾ ਇਨਸਾਫ ਕਰ ਦੇ, ਵੀ ਕਰਜ਼ਾ ਲਾਹ ਦੇ ਜਾਂ ਮੇਰੇ ਜ਼ਮੀਨ ਨੌ ਕਰਾ ਦੇ। ਵੀ ਹਜੇ ਤੱਕ ਕਿਸੇ ਨੂੰ ਨਿਆਂ ਨਹੀਂ ਦਿੰਦਾ। ਬਹੁਤ ਪੰਚਾਇਤਾਂ ਜੋੜ ਲੀਆਂ, ਬਹੁਤ ਕੇਸ ਵੀ ਲਾ ਰੱਖਿਆ ਮੇਰੇ ਡੈਡੀ ਨੇ, ਕਿਤੇ ਮੰਨਦਾ ਹੀ ਨਹੀਂ ਹੈਗਾ। ਜਿਹੜੇ ਮੇਰੇ ਦੂਜੇ ਚਾਚੇ ਨੇ ਉਹ ਨਾਲ ਉਹਨਾਂ ਦੇ ਜੋੜ ਰੱਖੇ ਆ, ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਤਾਂ ਮੈਂ ਪੂਰਾ ਹਿੱਸਾ ਦਊਂਗਾ। ਵੀ ਮੇਰਾ ਡੈਡੀ ਕਹਿੰਦਾ ਵੀ ਮੈਂ ਸਾਰੇ ਭੈਣ ਭਾਈ ਵਿਆਹ ਤੇ ਵੀ ਹੁਣ ਵੀ ਤੂੰ ਮੇਰਾ ਹੱਕ ਨਹੀਂ ਦਿੰਦਾ ਹੈਗਾ, ਵੀ ਜੇ ਤੂੰ ਜਾ ਕੇ ਗੁਰਦੁਆਰੇ ਕਹਿ ਦੇ ਵੀ ਮੈਂ ਤਾਂ ਕੁਛ ਨਹੀਂ ਦਿੰਦਾ ਹੈਗਾ, ਫਿਰ ਮੇਰਾ ਡੈਡੀ ਕਹਿੰਦਾ ਮੈਂ ਸਾਰਾ ਕੁਝ ਛੱਡ ਦੂੰਗਾ। ਕਹਿੰਦਾ ਫਿਰ ਮੈਂ ਇੱਥੋਂ ਵੀ ਪਿੰਡ ਛੱਡ ਕੇ ਵਗ ਜਾਊਂਗਾ। ਕਹਿੰਦਾ ਵੀ ਤੂੰ ਤਾਂ ਹੁਣ ਮੇਰੇ ਵੀ ਧੀ ਪੁੱਤਾਂ ਨੂੰ ਵੀ ਐ ਵੀ ਕਦੀ ਚੱਪਲ ਵਾਸਤੇ ਪੈਸੇ ਨਹੀਂ ਦਿੱਤੇ ਸੀ, ਕਦੀ ਸੂਟ ਵਾਸਤੇ, ਵੀ ਦੂਜਿਆਂ ਨੂੰ ਬਰਾਬਰ ਤੇ ਸਮਝਦਾ ਸੀ। ਤੇ ਅਸੀਂ 2 ਸੂਟਾਂ ਵਿੱਚ ਜ਼ਿੰਦਗੀ ਕੱਟ ਲੈਂਦੇ ਸੀ। ਜਦੋਂ ਅਸੀਂ ਆਪਦੇ ਡੈਡੀ ਨੂੰ ਦੇਖਦੇ ਸੀ ਨਾ ਵੀ ਹਾਂ ਵੀ ਪੰਚਾਇਤਾਂ ਜੋੜਦਾ ਆ, ਵੀ ਕੁਛ ਨਹੀਂ ਦਿੰਦੇ, ਫਿਰ ਵੀ ਅਸੀਂ ਚੁੱਪ ਕਰਕੇ ਸਬਰ ਕਰਕੇ ਵੀ ਹਾਂ ਡੈਡੀ ਕੋਈ ਨਾ ਆਪਾਂ ਇੰਨੇ ਵਿੱਚ ਹੀ ਕੱਟ ਲਾਂਗੇ। ਵੀ ਇੱਕ ਟਾਈਮ ਵੀ ਖੰਡ ਵੀ ਨਹੀਂ ਹੁੰਦੀ ਸੀ ਜਿਹੜੇ ਹਾਲਾਤ ਸੀ। ਡੈਡੀ ਟੈਨਸ਼ਨ ਦੇ ਮਾਰਾ ਘਰੇ ਨਹੀਂ ਆਉਂਦਾ, 4-4 5-5 ਦਿਨ ਵੀ ਐਂ ਬਾਹਰ ਹੀ ਫਿਰੀ ਜਾਂਦਾ ਖੇਤਾਂ ਵਿੱਚ, ਵੀ ਸਾਨੂੰ ਆਇਆ ਹੋ ਜਾਂਦਾ ਵੀ ਕਿਤੇ ਡਿੱਗਣਾ ਪੈਣ, ਕਿਤੇ ਹੋਰ ਨਾ ਕਿਤੇ ਚੱਲ ਜਾਣ, ਵੀ ਏਦਾਂ ਕੁਛ ਹੋ ਨਾ ਜਾਏ। ਤੇ ਸਾਡੇ ਮਨ ਵਿੱਚ ਬਹੁਤ ਆਉਂਦੀ, ਅਸੀਂ ਬਹੁਤ ਵਾਰੀ ਕਹਿ ਤਾ ਵੀ ਮੇਰੇ ਦਾਦੇ ਨੂੰ ਵੀ ਤੂੰ ਦੇ ਦੇ ਸਾਨੂੰ, ਵੀ ਜੇ ਦੇਣਾ ਨਹੀਂ ਦੇਣਾ ਤੂੰ ਇੱਕ ਵਾਰੀ ਹਿਸਾਬ ਹੀ ਬਰਾਬਰ ਕਰ ਦੇ ਵੀ ਕਿੰਨੇ 20-25 ਸਾਲ ਹੋ ਗਏ ਨੇ, ਤੇ ਹਜੇ ਤੱਕ ਵੀ ਨੌ ਨਹੀਂ ਕਰਾ ਰਹੇ ਜ਼ਮੀਨ। ਵੀ ਜਿੱਦਾਂ ਵੀ ਬਹੁਤ ਮੇਰਾ ਡੈਡੀ ਕਹਿੰਦਾ ਵੀ ਹਾਂ ਵੀ ਹੁਣ ਮੇਰੇ ਪੁੱਤ ਵੀ ਹੋ ਰਹੇ ਆ, ਮੇਰਾ ਵੱਡਾ ਭਾਈ ਵਿਆਹਿਆ ਹੋਇਆ, ਹੁਣ ਗਾਂਹ ਉਹਨਾਂ ਨੂੰ ਵੀ ਚਾਹੀਦੀ ਆ, ਗਾਂਹ ਉਹਨਾਂ ਦੇ ਵੀ ਬੱਚੇ ਹੋ ਰਹੇ ਨੇ, ਇੱਕ ਗੁੜੀਆ ਆ 1 ਮਹੀਨੇ ਦੀ, ਹੁਣ ਉਹ ਵੀ ਕਹਿੰਦੇ ਨੇ ਵੀ ਸਾਨੂੰ ਵੀ ਕੁਛ ਚਾਹੀਦਾ ਅੱਗੇ, ਵੀ ਅਸੀਂ ਵੀ ਹੁਣ ਆਪਦਾ ਫਿਊਚਰ ਸੋਚਣਾ ਆ।
ਤੇ ਹਜੇ ਤੱਕ ਵੀ ਨਹੀਂ ਕੁਛ ਵੀ। ਫਿਰ ਮੇਰੇ ਡੈਡੀ ਬਹਿ ਜਾਂਦਾ ਸਬਰ ਕਰਕੇ, ਕਹਿੰਦਾ ਇੱਕ ਵਾਰੀ ਹੁਣ ਲਾਸਟ ਵਾਰੀ ਦੇਖਣਾ, ਉਦੋਂ ਬਾਅਦ ਤਾਂ ਮੈਂ ਕਹੂੰਗਾ ਵੀ ਮੈਂ ਗੁਰਦੁਆਰੇ ਜਾ ਕੇ ਹੱਥ ਜੋੜ ਦੂੰਗਾ ਵੀ ਬਸ ਮੇਰੇ ਬਾਪ ਨੇ ਮੈਨੂੰ ਕੁਛ ਨਹੀਂ ਦਿੱਤਾ ਹੈਗਾ, ਵੀ ਇਹ ਵੀ ਤੂੰ ਰੱਖ ਲਾ। ਉਹੀ ਮਜਬੂਰੀ ਦੇ ਚਲਦੇ ਚਲਦੇ ਸਾਡੇ ਵੀ ਮਨ ਐ ਹੋਣ ਲੱਗ ਗਏ ਵੀ ਸਾਡੇ ਕੋਲ ਹੁਣ ਵੀ ਕੋਈ ਹੱਥ ਹੈ ਨਹੀਂ ਵੀ ਕੁਛ ਵੀ।
ਵੀ ਤੁਸੀਂ 6ਵੀਂ 7ਵੀਂ ਚ ਹੋਏ ਜਦੋਂ, ਉਦੋਂ ਫਿਰ ਉਦੋਂ ਤੋਂ ਹੀ ਅਹਿਸਾਸ ਹੋਣ ਲੱਗ ਗਿਆ ਸੀਗਾ ਵੀ?
ਹਾਂਜੀ। ਤੇ ਮੇਰੇ ਵੱਡਾ ਭਾਈ ਤਾਂ ਮੈਂ 5 ਸਾਲ ਵੀ ਜਦੋਂ ਪੰਜਵੀਂ ਚ ਸੀ ਉਦੋਂ ਮੇਰੇ ਨਾਨਾ ਨਾਨੀ ਲੈ ਗਏ, ਵੀ ਕਹਿੰਦੇ ਵੀ ਉਹ ਵੀ ਦੇਖ ਕੇ ਵੀ ਐ ਹੋ ਜਾਣਾ ਕਰਨ ਵੀ ਇਹਨਾਂ ਕੋਲ ਤਾਂ ਹੈ ਨਹੀਂ ਕੁਛ ਵੀ, ਉਹ ਸਾਰਾ ਕੁਛ ਦੇ ਜਿਆ ਕਰਨ, ਦੋ ਦੋ ਸੂਟ ਦੇ ਜਿਆ ਕਰਨ, ਵੀ ਜਦੋਂ ਵੀ ਆਇਆ ਕਰਨ ਨਾਲੇ ਚੱਪਲ ਜੁੱਤੀ ਸਾਰਾ ਕੁਛ ਦੇ ਜਿਆ ਕਰਨ ਮੇਰੀ ਮੰਮੀ ਨੂੰ। ਤੇ ਕਿਹਾ ਕਰਨ ਕੋਈ ਨਾ ਤੂੰ ਸਾਡੇ ਹੁੰਦੇ ਟੈਨਸ਼ਨ ਨਾ ਲਿਆ ਕਰ, ਹਰੇਕ ਚੀਜ਼ ਸਾਨੂੰ ਉਹੀ ਦੇ ਜਿਆ ਕਰਨ, ਸੌਦਾ ਪੱਤਾ ਸਾਰਾ ਹਰੇਕ। ਤੇ ਮੇਰੇ ਨਾਨੀ ਨਾਨਾ ਨੇ ਕਦੀ ਨੀ ਹੌਸਲਾ, ਹਜੇ ਮਾਮੇ ਵੀ ਹੈਗੇ ਨੇ, ਕਿਸੇ ਚੀਜ਼ ਦੀ ਵੀ ਲੋੜ ਹੋਵੇ ਉਹੀ ਦੇ ਜਾਂਦੇ ਆ। ਤੇ ਉਦੋਂ ਮੇਰੀ ਮੰਮੀ ਦਾ, ਜਦੋਂ ਮੈਂ 8ਵੀਂ ਕਲਾਸ 'ਚ ਆ ਗਈ ਸੀ, ਮੇਰੀ ਮੰਮੀ ਦਾ ਆਪਰੇਸ਼ਨ ਹੋ ਗਿਆ, ਪਾਣੀ ਵਾਲੀ ਰਸੌਲੀ ਸੀ, ਤੇ ਮੇਰੇ ਪਾਪਾ ਕੋਲ ਪੈਸੇ ਨਹੀਂ ਹੈਗੇ ਸੀ। ਮੇਰੇ ਦਾਦੇ ਨੂੰ ਕਹਿੰਦਾ ਸੀ ਵੀ ਸਾਨੂੰ ਵੀ ਜਿੱਦਾਂ ਵੀ ਕਰਕੇ ਤੂੰ ਆੜ੍ਹਤੀਏ ਤੋਂ ਪੈਸੇ ਲਿਆ ਦੇ, ਵੀ ਤੂੰ ਹੁਣ ਵੀ ਫਸਲ ਸਾਡੀ ਸਾਂਭਦਾ ਆ, ਵੀ ਮੈਂ ਖੇਤੀ ਵੀ ਕਰਦਾ। ਕਹਿੰਦਾ ਨਾ ਮੇਰੇ ਕੋਲ ਤਾਂ ਹੈ ਨਹੀਂ ਪੈਸੇ। ਮੇਰੀ ਮੰਮੀ ਦੇ ਤੇ ਪੇਟ ਮੇਰੀ ਮੰਮੀ ਦਾ ਵਧਣ ਲੱਗ ਗਿਆ, ਐਡਾ ਫੁੱਲ ਗਿਆ। ਕਹਿੰਦੇ ਵੀ ਡਾਕਟਰ ਕਹਿੰਦੇ ਵੀ ਬਸ ਆਹ 10 ਦਿਨ ਰਹਿ ਗਏ ਨੇ, ਕਹਿੰਦੇ ਨੇ ਨਹੀਂ ਤਾਂ ਵੀ ਫਟ ਜੂਗੀ। ਤੇ ਮੇਰੇ ਡੈਡੀ ਕਹਿੰਦਾ ਨਾ ਵੀ ਐ ਤਾਂ ਹੋਣੇ ਸਾਡੇ, ਸਾਨੂੰ ਤਾਂ ਦੱਸਿਆ ਨਹੀਂ ਮੇਰੇ ਡੈਡੀ ਨੇ। ਤੇ ਮੇਰੇ ਨਾਨੀ ਨੂੰ ਬੁਲਾ ਲਿਆ, ਕਹਿੰਦੇ ਇਸ ਤਰ੍ਹਾਂ ਵੀ ਤੂੰ ਆ ਜਾ, ਵੀ ਰੋਟੀ ਪਾਣੀ ਤਾਂ ਕਰ ਲੈਂਦੀ ਆ ਕੁੜੀ, ਤੇ ਕੋਈ ਨਾ ਤੂੰ ਵੀ ਇਹਨਾਂ ਕੋਲ ਰਹਿ ਜੀ, ਵੀ ਇਹ ਛੋਟੇ ਨੇ ਤੇ ਆਪਰੇਸ਼ਨ ਕਰਾਉਣ ਜਾਣਾ ਹੈ। ਤੇ ਮੇਰੇ ਡੈਡੀ ਨੇ ਸਾਨੂੰ ਦੱਸਿਆ ਨੀ, ਚੋਰੋਂ ਵਗ ਗਏ। ਤੇ ਸਾਡੇ ਮੇਰੇ ਡੈਡੀ ਦਾ ਜਾਣ ਪਛਾਣ ਦਾ ਹੈਗਾ ਸੀ ਆੜ੍ਹਤੀਆ, ਤੇ ਕਹਿੰਦਾ ਕੋਈ ਨਾ, ਕਹਿੰਦਾ ਭਾਈ ਲੈ ਜਾਓ ਕਿੰਨੇ ਮਰਜ਼ੀ ਤੁਸੀਂ ਲੈ ਜਾਓ, 4-5 ਲੱਖ ਚਾਹੀਦਾ ਜਿੰਨਾ ਮਰਜ਼ੀ ਲੈ ਜਾਓ। ਕਹਿੰਦੇ ਤੁਸੀਂ ਇਹਦੇ ਵੀ ਜਿੱਦਾਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕਹਿੰਦਾ ਏਦਾਂ ਵਾਸਤੇ ਤਾਂ ਮੈਂ ਨਾ ਨਹੀਂ ਕਰਦਾ। ਮੇਰੇ ਡੈਡੀ ਕਹਿੰਦਾ ਵੀ ਜਿੰਨੀ ਵੀ ਫਸਲ ਹੋਈ ਵੀ ਸਾਰੀ ਤੇਰੇ ਤੇ ਹੀ ਸਿੱਟ ਜਾਂਗੇ, ਵੀ ਤੇਰੀ ਆੜਤ ਤੇ। ਤੇ ਫਿਰ ਵਧੀਆ ਉਹਨੇ ਪੈਸੇ ਦੇ ਦਿੱਤੇ, ਮੇਰੀ ਮੰਮੀ ਦਾ ਵਧੀਆ 3-4 ਲੱਖ ਚ ਆਪਰੇਸ਼ਨ ਹੋ ਗਿਆ, ਵਧੀਆ ਤੰਦਰੁਸਤ ਘਰੇ ਆ ਗਏ। ਤੇ ਸਾਨੂੰ ਹੌਸਲਾ ਹੋ ਗਿਆ ਵੀ ਮੇਰੇ ਡੈਡੀ ਕਹਿੰਦਾ ਵੀ ਇਹਦੇ ਜ਼ਿੰਦਗੀ ਦੇ ਉੱਤੇ ਵੀ ਕੀ ਆ ਪੈਸੇ। ਤੇ ਮੇਰੇ ਡੈਡੀ ਨੇ ਹੌਲੀ ਹੌਲੀ ਹੁਣ ਉਤਾਰ ਤੇ ਵੀ ਜਿੰਨੀ ਵੀ ਸਾਨੂੰ ਲੋੜ ਹੁੰਦੀ ਹੈ ਸਾਡਾ ਆੜ੍ਹਤੀਆ ਵੀ ਵਧੀਆ ਆ, ਵਧੀਆ ਪੈਸੇ ਦੇਣ ਕਰਦਾ ਆ ਲੈਣ ਦੇਣ, ਵੀ ਉਹਨੇ ਵੀ ਕਦੀ ਵੀ ਨਹੀਂ ਨਾ ਕਰੇ, ਵੀ ਭਾਵੇਂ ਫਸਲ ਵੀ ਡੁੱਬ ਵੀ ਜਾਂਦੀ ਆ, ਕਦੇ ਵੀ ਨਹੀਂ ਉਹਨਾਂ ਕਹਿੰਦੇ ਵੀ ਤੁਸੀਂ ਖਾਣ ਪੀਣ ਨੂੰ ਖਰਚਾ ਲਿਜਾਣਾ ਜਿੰਨਾ ਮਰਜ਼ੀ ਲੈ ਜਾਓ। ਤੇ ਫਿਰ ਮੇਰੇ ਡੈਡੀ ਦਾ ਵੀ ਹੌਸਲਾ ਜਿਹਾ ਵੱਧ ਗਿਆ ਵੀ ਹਾਂ ਵੀ ਕੋਈ ਤਾਂ ਸਾਥ ਦੇਣ ਵਾਲਾ ਹੈ ਵੀ ਪਰਮਾਤਮਾ ਨੇ ਭੇਜਿਆ। ਤੇ ਹੁਣ ਵੀ ਮੇਰਾ ਡੈਡੀ ਕਹਿੰਦਾ ਵੀ ਕੋਈ ਨਾ ਚੱਲ ਵੀ ਦੇ ਵੀ ਦੇਵੇ ਨਾ ਵੀ ਦੇ ਦੇ ਮੇਰਾ ਦਾਦਾ, ਕਹਿੰਦਾ ਕੋਈ ਨਾ, ਕਹਿੰਦਾ ਹੁਣ ਬਸ ਵੀ ਸਾਡੇ ਤੇ ਕੋਈ ਦੁੱਖ ਤਕਲੀਫ ਨਹੀਂ ਹੈਗੀ। ਤੇ ਫਿਰ ਮੈਂ ਹੌਲੀ ਹੌਲੀ ਰੋਟੀ ਬਣਾਉਣੀ ਸਿੱਖੀ, ਮੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਸੀ। ਤੇ ਮੇਰਾ ਡੈਡੀ ਕਿਹਾ ਕਰੇ, ਕਹਿੰਦਾ ਕੋਈ ਨਾ ਪੁੱਤ, ਕਹਿੰਦਾ ਵੀ ਮੈਂ ਦੱਸ ਦੇਣਾ ਤੈਨੂੰ ਏਦਾਂ ਏਦਾਂ ਪਕਾਈ ਜਾ। ਫਿਰ ਮੇਰੇ ਨਾਨੀ ਕਹਿ ਦਿਆ ਕਰੇ ਵੀ ਉਹ ਥੋੜੇ ਬਜ਼ੁਰਗ ਜੇ ਬੁਢਾਪੇ ਜੇ ਸੀ, ਤੇ ਕਹਿੰਦੇ ਕੋਈ ਨਾ ਪੁੱਤ ਹੌਲੀ ਹੌਲੀ ਸਿੱਖ ਜਿਆ ਕਰੇ। ਮੇਰੇ ਚਾਚੀਆਂ ਤਾਈਆਂ ਵੀ ਏਦਾਂ ਵੀ ਮੇਰੀ ਮੰਮੀ ਨਾਲ ਲੱਗਦੀਆਂ ਸੀ ਵੀ ਇਹ ਆਪਦੀ ਮੇਰੇ ਜਿਹੜੀ ਨਾਨੀ ਸੀ ਨਾ, ਮੇਰੇ ਦਾਦੇ ਦੀ ਭੈਣ ਸੀ, ਵੀ ਆਪਦੀ ਭੈਣ ਤੋਂ ਰਿਸ਼ਤਾ ਲੈ ਲਿਆ ਤੇ ਉਹਦੇ ਕਰਕੇ ਲੱਗਦੇ ਸੀ। ਮੇਰਾ ਦਾਦਾ ਕਹਿ ਦਿਆ ਕਰੇ, ਹਾਂ ਹਾਂ ਵੀ ਤੂੰ ਤਾਂ ਵੀ ਸਾਡੇ ਆ ਵੀ ਹਿੱਸਾ ਸਾਂਭ ਲਏਂਗੀ, ਸਾਰਾ ਕੁਝ ਸਾਂਭ ਲਏਂਗੀ। ਤੇ ਜਿਹੜੇ ਮੇਰੇ ਪੜਦਾਦੀ ਪੜਦਾਦੇ ਦਾ ਸੀ ਸਾਰਾ ਸੋਨਾ ਸੋਨਾ ਉਹ ਮੇਰੇ ਦਾਦੇ ਹੋਣਾਂ ਨੇ ਰੱਖ ਲਿਆ ਤੇ ਮੇਰੀ ਮੰਮੀ ਡੈਡੀ ਨੇ ਸਾਂਭਿਆ। ਕਹਿੰਦੇ ਸਾਨੂੰ ਬਸ ਉਹਨਾਂ ਦਾ ਪੁੰਨ ਤਾਰ ਜੂਗਾ, ਵੀ ਅਸੀਂ ਤਾਂ ਕੁਛ ਨਹੀਂ ਲੈਂਦੇ ਹੈਗੇ। ਤੇ ਸਾਰਾ ਕੁਝ ਉਹਨਾਂ ਨੇ ਸਾਂਭ ਲਿਆ। ਤੇ ਮੇਰੇ ਮੰਮੀ ਡੈਡੀ ਵੀ ਜਿੱਦਾਂ ਵੀ ਬਜ਼ੁਰਗ, ਮੇਰੇ ਪੜਦਾਦਾ ਪੜਦਾਦੀ ਮੰਜੇ ਤੇ ਪੈ ਰਹਿੰਦੇ ਸੀ, ਮੇਰੇ ਦਾਦੀ ਦਾਦਾ ਜਮਾਂ ਨਹੀਂ ਦੇਖਦੇ ਸੀ। ਤੇ ਮੇਰੇ ਮੰਮੀ ਡੈਡੀ ਨੇ ਸਾਂਭਿਆ। ਮੇਰੀ ਮੰਮੀ ਸਾਨੂੰ ਕਹਿੰਦੀ ਵੀ ਤੁਸੀਂ ਛੋਟੇ ਛੋਟੇ ਸੀ, ਵੀ ਤੂੰ ਆਪਦੀ ਪੜਦਾਦੀ ਕੋਲ ਬੈਠ ਜਾਂਦੇ ਸੀ ਤੁਸੀਂ, ਤੇ ਤੁਹਾਨੂੰ ਮੈਂ ਬਿਠਾ ਦਿੰਦੀ ਸੀ, ਮੈਂ ਕੰਮ ਧੰਦਾ ਕਰ ਲੈਂਦੀ, ਨਾਲੇ ਉਹਨਾਂ ਨੂੰ ਜਵਾਕਾਂ ਤਰ੍ਹਾਂ ਸਾਂਭਦੀ ਸੀ। ਤੇ ਮੇਰਾ ਡੈਡੀ ਕਹਿੰਦਾ ਕੋਈ ਨਾ, ਮੇਰਾ ਪੜਦਾਦਾ ਕਹਿੰਦਾ ਸੀ ਵੀ ਤੂੰ ਹੁਣ ਨੌ ਕਰਵਾ ਲਾ, ਵੀ ਤੇਰੇ ਬਾਪ ਨੇ ਤੈਨੂੰ ਕੁਛ ਨਹੀਂ ਦੇਣਾ ਹੈਗਾ। ਮੇਰਾ ਡੈਡੀ ਕਹਿੰਦਾ ਵੀ ਕੋਈ ਨਾ ਦੇ ਦੂਗਾ, ਕਹਿੰਦਾ ਬਾਪ ਆ। ਕਹਿੰਦਾ ਵੀ ਮੇਰਾ ਪੜਦਾਦਾ ਕਹਿ ਦਿਆ ਕਰੇ ਬਾਰ-ਬਾਰ, ਕਹਿੰਦਾ ਨਾ ਇਹਨੇ ਦੇਣੀ ਨਹੀਂ ਹੈਗੀ, ਕਹਿੰਦਾ ਇਹ ਵੀ ਬਦਲ ਜਾਊਗਾ, ਕਹਿੰਦਾ ਜਿੱਦਾਂ ਵੀ ਇਹ ਬਣ ਠਣ ਕੇ ਜਾਂਦਾ ਆ ਹੈ ਪੈਸੇ ਢਾਈ ਗਿਆ ਮੇਰਾ ਦਾਦਾ, ਤੇ ਕਹਿੰਦਾ ਤੈਨੂੰ ਦਿੰਦਾ ਨੀ ਕੁਛ। ਮੇਰਾ ਡੈਡੀ ਕਹਿੰਦਾ ਨਾ, ਰੱਬ ਤਾਂ ਦੇਖਦਾ ਹੀ ਆ। ਤੇ ਹੁਣ ਉਹੀ ਗੱਲ ਹੋ ਗਈ। ਮੇਰਾ ਡੈਡੀ ਕਹਿੰਦਾ ਉਹੀ ਸਮੇਂ ਨੂੰ ਮੈਂ ਯਾਦ ਕਰਦਾ ਵੀ ਅੱਜ ਨੂੰ ਮੈਂ ਰੱਖੀ ਆਉਂਦਾ ਕਰਿਆ ਤੇ ਬੱਚਿਆਂ ਦਾ ਵਧੀਆ ਵੀ ਕਰ ਲੈਂਦਾ, ਵੀ ਆਪਦਾ ਵਧੀਆ ਰਹਿੰਦਾ। ਤੇ ਮੇਰਾ ਡੈਡੀ ਕਹਿੰਦਾ ਕੋਈ ਨਾ, ਕਹਿੰਦਾ ਵੀ ਰੱਬ ਤਾਂ ਦੇਖਦਾ, ਕਹਿੰਦਾ। ਤੇ ਉਹਨਾਂ ਨੂੰ ਸਾਂਭਦਾ, ਕਹਿੰਦਾ ਲੈ ਮੇਰਾ ਦਾਦਾ ਕਹਿ ਦਿਆ ਕਰੇ ਵੀ ਲੈ ਇਹ ਤਾਂ ਵੀ ਇਹਦਾ ਦਿਮਾਗ ਹਿੱਲ ਰਿਹਾ, ਮੇਰੇ ਡੈਡੀ ਨੂੰ ਕਹਿ ਦਿਆ ਕਰੇ ਵੀ ਟੈਨਸ਼ਨ ਪਾਲਿਆ ਕਰੇ। ਮੇਰੇ ਡੈਡੀ ਕਹਿੰਦੇ ਵੀ ਹੁਣ ਵੀ ਤਾਂ ਵੀ ਕੁਛ ਦਿੰਦਾ ਨਹੀਂ ਹੈਗਾ ਮੈਨੂੰ, ਵੀ ਸਾਰਿਆਂ ਦਾ ਵਧੀਆ ਬਣਾਤਾ ਦੂਜਿਆਂ ਦਾ, ਵੀ ਮੇਰੀ ਵਾਰੀ ਤਾਂ ਹੁਣ ਇਹਦੇ ਕੋਲ ਹੈ ਨਹੀਂ। ਤੇ ਮੇਰੇ ਡੈਡੀ ਟੈਨਸ਼ਨ ਪਾਲਿਆ ਕਰੇ। ਅਸੀਂ ਡੈਡੀ ਨੂੰ ਕਹਿ ਦਈਏ ਕਰੇ ਵੀ ਕੋਈ ਨਾ ਕੁਛ ਨਹੀਂ ਹੁੰਦਾ ਹੈਗਾ, ਵੀ ਕਦੀ ਤਾਂ ਦਊਗਾ। ਤੇ ਮੈਂ ਕਿਹਾ ਨਾ ਡੈਡੀ ਕੁਛ ਨਹੀਂ ਹੁੰਦਾ ਹੈਗਾ। ਤੇ ਮੇਰਾ ਡੈਡੀ ਰੋਣ ਲੱਗ ਜਿਆ ਕਰੇ ਮੰਮੀ ਕੋਲ ਜਾ ਕੇ, ਕਹਿੰਦਾ ਵੀ ਇੰਨਾ ਚਿਰ ਹੋ ਗਿਆ, ਕਹਿੰਦਾ ਮੈਂ ਬਾਹੀ ਖੇਤੀ ਕਰ ਕਰਕੇ ਵੀ ਰਾਤ ਨੂੰ ਟਰੈਕਟਰ ਟਰਾਲੀ ਨਾਲ ਜਾਂਦਾ ਹੁੰਦਾ ਸੀ, ਵੀ ਉਦੋਂ ਪੁਲ ਬਣਦਾ ਹੁੰਦਾ ਸੀ ਆ ਜਿਹੜਾ ਮੋਗੇ ਵਾਲੀ ਸਾਈਡ ਤੇ ਪੁਲ ਆ, ਇੱਥੇ ਪੱਥਰ ਸਿੱਟਦੇ ਹੁੰਦੇ ਸੀ। ਤੇ ਮੇਰੇ ਡੈਡੀ ਉਦੋਂ ਆਸ਼ਾ ਟਰੈਕਟਰ ਹੁੰਦੇ ਸੀ, ਤੇ ਮੇਰੇ ਡੈਡੀ ਉੱਥੇ ਪੱਥਰ ਸਿੱਟਦੇ ਹੁੰਦੇ ਸੀ। ਤੇ ਉਹ ਜਿਹੜੇ ਵੀ ਪੈਸੇ ਬਣਦੇ ਹੁੰਦੇ ਸੀ ਜਿੱਦਾਂ 1000 2000, ਉਹ ਘੱਟ ਹੀ ਹੁੰਦੇ ਸੀ। ਤੇ ਮੇਰੇ ਡੈਡੀ ਸਾਰੇ ਮੇਰੇ ਦਾਦੇ ਦੀ ਤਲੀ ਤੇ ਰੱਖ ਦਿਆ ਕਰੇ। ਤੇ ਕਹਿੰਦਾ ਵੀ ਮੈਂ ਵੀ ਆਪਦੇ ਛੋਟੇ ਛੋਟੇ ਬੱਚੇ ਵੀ ਛੱਡ ਕੇ ਜਾਣਾ, ਮੇਰੀ ਮੰਮੀ ਦੱਸਦੀ ਹੁੰਦੀ ਸੀ ਵੀ ਛੱਡ ਕੇ ਜਾਣਾ, ਮੈਂ ਤਾਂ ਕਈ ਰਾਤਾਂ ਹੀ ਨਹੀਂ ਘਰੇ ਆਉਣਾ ਹੈ, ਵੀ ਤੂੰ ਵੀ ਮੇਰੀ ਇਹੀ ਕਮਾਈ ਦਾ ਮੁੱਲ ਪਾ ਲੈਂਦਾ, ਵੀ ਹੁਣ ਅੱਜ ਤੱਕ ਤਾਂ ਮੈਨੂੰ ਦੇ ਦੇ। ਕਹਿੰਦਾ ਨਾ ਮੈਂ ਤਾਂ ਦਿੰਦਾ ਨਹੀਂ ਕਹਿੰਦਾ। ਤੇ ਹੁਣ ਮੇਰੇ ਡੈਡੀ ਨੇ ਲੋਨ ਚੱਕ ਕੇ ਘਰ ਪਾਇਆ, ਕਹਿੰਦਾ ਵੀ ਹੁਣ ਤਾਂ ਸਾਡਾ ਦੇ ਦੇ, ਪੁਰਾਣਾ ਘਰ ਆ ਸਾਡੇ ਦੋ ਕਮਰੇ ਉੱਥੇ, ਤੇ ਉਹ ਵੀ ਨੀ ਪੁੱਟਣ ਦਿੰਦਾ। ਮੇਰਾ ਡੈਡੀ ਕਹਿੰਦਾ ਵੀ ਹੁਣ ਤਾਂ ਮੈਂ ਲੋਨ ਚੱਕ ਕੇ ਪਾਇਆ, ਵੀ ਇਹ ਤਾਂ ਹੁਣ ਸਾਡਾ ਆਪਦਾ ਹਿੱਸੇ ਚ ਆਉਂਦਾ, ਇਹ ਤਾਂ ਸਾਨੂੰ ਪੱਟਣ ਦੇ, ਕਹਿੰਦਾ ਉਹ ਵੀ ਨੀ ਪੁੱਟਣ ਦਿੰਦਾ। ਤੇ ਮੇਰਾ ਡੈਡੀ ਕਈ ਵਾਰ ਕਹਿਣ ਲੱਗ ਜਾਂਦਾ ਵੀ ਹੁਣ ਵੀ ਮੈਂ ਕੁਛ ਖਾ ਕੇ ਮਰ ਜਾ, ਵੀ ਤੂੰ ਇੰਨਾ ਕੁਛ ਵੀ ਨੀ ਦਿੰਦਾ ਹੈਗਾ, ਵੀ ਗਾਂਹ ਮੇਰੇ ਬੱਚੇ ਕੀ ਕਰਨਗੇ।
ਤੁਸੀਂ ਦੱਸਦੇ ਸੀਗੇ ਵੀ ਜਿਹੜਾ ਵੀ ਤੁਸੀਂ ਜਦੋਂ ਆਰਥਿਕ ਹਾਲਾਤ ਇੰਨੇ ਕੁ ਮਾੜੇ ਹੋ ਗਏ ਸੀ, ਤੁਸੀਂ ਪੜ੍ਹਾਈ ਛੱਡੀ, ਜਦੋਂ ਆਪਣੇ ਪਿਤਾ ਜੀ ਨੂੰ ਕਿਹਾ, ਉਹ ਗੱਲ ਵੀ ਦੱਸੋ ਦੁਬਾਰਾ।
ਉਹੀ ਬਈ ਵੀ ਏਦਾਂ ਵੀ ਡੈਡੀ ਨੂੰ ਦੇਖਦੇ ਰਹਿੰਦੇ ਸੀ ਵੀ ਸਾਡੇ ਦਾਦਾ ਦਾਦੀ ਨੇ ਕੁਛ ਨੀ ਦਿੱਤਾ ਵੀ। ਵੀ ਦਾਦੀ ਫੇਰ ਵੀ ਕਹਿ ਦਿੰਦੀ ਸੀ ਵੀ ਜਿੱਦਾਂ ਉਹਦੀ ਤਾਂ ਚੱਲਦੀ ਨੀ ਸੀ। ਤੇ ਦਾਦੀ ਕਹਿ ਦਿੰਦੀ ਹੁੰਦੀ ਸੀ ਵੀ ਵੱਡਾ ਪੁੱਤ ਆ, ਉਹ ਤਾਂ ਫੇਰ ਵੀ ਕਹਿੰਦੇ ਹੁੰਦੀ ਸੀ, ਪਰ ਉਹਨੂੰ ਦਾਦਾ ਮੇਰਾ ਕਹਿੰਦਾ ਹੁੰਦਾ ਸੀ ਤੈਂ ਕੀ ਲੈਣਾ ਵੀ, ਤੇ ਕਹਿੰਦੇ ਹੁੰਦੇ ਸੀ ਵੀ ਉਹਦਾ ਹਿੱਸਾ ਬਣਦਾ ਦੇ, ਵੀ ਸਾਰਿਆਂ ਨੂੰ ਵਿਆਹ ਤਾ ਵੀ ਉਹਦਾ ਹੁਣ ਤਾਂ ਵੀ ਜਿਹੜਾ ਹਿੱਸਾ ਆਉਂਦਾ ਉਹਦਾ ਦੇ, ਉਹਦੇ ਵੀ ਬੱਚੇ ਹੋ ਰਹੇ ਨੇ, ਵੀ ਥਾਂ ਬਣਾਊਗਾ ਆਪਦੀ। ਕਹਿੰਦਾ ਨਾ, ਅਸੀਂ ਤਾਂ ਦਿੰਦੇ ਨੀ। ਤੇ ਸਾਡੇ ਐ ਵੀ ਅਸੀਂ ਜਦੋਂ ਵੀ ਸਕੂਲ ਜਾਣਾ ਵੀ ਤੁਰ ਕੇ ਜਾਂਦੇ ਹੁੰਦੇ ਸੀ, ਕਾਫੀ ਦੂਰ ਗਿੱਦੜ ਪਿੰਡੀ ਹੁੰਦਾ ਸੀ ਸਾਡਾ ਪਿੰਡ, ਨਾਲ ਸਕੂਲ ਵੀ ਬਹੁਤ ਦੂਰ, ਵੀ ਆਈਂ ਲੰਘਦੀ ਆ ਕਾਲੇ ਪਾਣੀ ਵਾਲੀ, ਉਸ ਕਿਸ਼ਤੀ ਦੇ ਵਿੱਚ ਲੰਘ ਕੇ ਜਾਏ ਇੱਕ ਤੁਰ ਕੇ, ਦੂਜੇ ਸਾਰੇ ਬੱਚੇ ਸਾਈਕਲਾਂ ਤੇ ਜਾਇਆ ਕਰਨ। ਅਸੀਂ ਆਪਦੇ ਡੈਡੀ ਨੂੰ ਕਹਿ ਦੇ ਕਰੀ ਵੀ ਸਾਨੂੰ ਵੀ ਸਾਈਕਲ ਲੈ ਦੇ, ਤੇ ਮੇਰੇ ਡੈਡੀ ਕਹਿੰਦਾ ਕੋਈ ਨਾ ਲੈ ਦੂੰਗਾ ਪੁੱਤ ਵੀ। ਤੇ ਅਸੀਂ ਫਿਰ ਹੌਲੀ ਹੌਲੀ ਆ ਵੀ ਕੋਈ ਨਾ ਡੈਡੀ ਅਸੀਂ ਤੁਰ ਕੇ ਚੱਲ ਜਾਂਗੇ, ਵੀ ਡੈਡੀ ਜਦੋਂ ਮੂੰਹ ਵੱਲ ਦੇਖਣਾ ਵੀ ਹਾਂ ਭਾਈ ਵੀ ਹੁਣ ਡੈਡੀ ਦੇ ਹੱਥ ਪੱਲੇ ਤਾਂ ਹੈ ਨੀ ਕੁਛ ਵੀ। ਤੇ ਸਾਡੇ ਫੇਰ ਵੀ ਕਿਹਾ ਕਰ ਕੋਈ ਨਾ ਪੁੱਤ ਲਿਆ ਦੂੰਗਾ, ਤੇ ਫੇਰ ਵੀ ਲਿਆ ਦਿਆ ਕਰੇ। ਤੇ ਇਹ ਸਾਨੂੰ ਸਾਈਕਲ ਲਿਆ ਤਾ, ਅਸੀਂ ਦੋਨੇ ਭੈਣ ਭਾਈ ਜਾਇਆ ਕਰੀਏ। ਮੈਂ ਆਪਦੇ ਭਰਾ ਨੂੰ ਕਿਹਾ, ਉਹ ਤਾਂ ਕਹਿੰਦਾ ਮੈਂ ਵੱਖਰਾ ਲਊਂਗਾ। ਮੈਂ ਕਿਹਾ ਕੋਈ ਨਾ ਵੀਰੇ ਤੂੰ ਇਹ ਲੈ ਜਾ ਕਰ, ਮੈਂ ਤੁਰ ਕੇ ਵਗ ਜਾਇਆ ਕਰੂੰਗੀ। ਅਸੀਂ ਤੁਰ ਕੇ ਵਗ ਜਾਇਆ ਕਰੀਏ। ਮੇਰੇ ਡੈਡੀ ਕਹਿੰਦਾ ਨਾ ਮੇਰੀ ਕੁੜੀ ਇਕੱਲੀ ਤੁਰ ਕੇ ਜਾਂਦੀ ਆ। ਤੇ ਮੇਰੇ ਡੈਡੀ ਨੇ ਵੀ ਕਿੱਦਾਂ ਵੀ ਕਰਕੇ ਸਾਨੂੰ ਦੋਨਾਂ ਭੈਣ ਭਾਈਆਂ ਨੂੰ ਸਾਈਕਲ ਲਿਆ ਤੀ, ਤੇ ਮੈਂ ਜਾਇਆ ਕਰਾਂ ਸਾਈਕਲ ਤੇ। ਤੇ ਮੇਰਾ ਡੈਡੀ ਕਹਿ ਦਿੰਦਾ ਵੀ ਪੁੱਤ ਤੇਰੀ ਮੰਮਾ ਤਾਂ ਹੁਣ ਹਜੇ ਤੱਕ ਕੰਮ ਨੀ ਕਰ ਸਕਦੀ, ਤੇ ਵੀ ਤੂੰ ਤੜਕੇ ਉੱਠ ਕੇ ਸੁਨੇਹੀ ਥੋੜਾ ਜਿਹਾ ਉੱਠ ਖੜਿਆ ਕਰ। ਕਹਿੰਦੇ ਵੀ ਐਡੇ ਬੱਚੇ ਨੂੰ ਤਾਂ ਉਠਾਉਣਾ ਵੀ ਨੀ ਚਾਹੀਦਾ, ਵੀ ਹਜੇ 8 ਸਾਲ ਦਾ ਬੱਚਾ ਵੀ ਕਿੰਨਾ ਕੁ ਕਰ ਸਕਦਾ ਹੈ। ਤੇ ਫਿਰ ਮੈਂ ਕਿਹਾ ਕੋਈ ਨਾ ਡੈਡੀ ਮੈਂ ਰੋਟੀ ਪਕਾ ਜਿਆ ਕਰੂੰਗੀ, ਵੀ ਦੂਜੇ ਕੰਮ ਮੈਂ ਆ ਕੇ ਕਰ ਲਿਆ ਕਰੂੰਗੀ। ਫਿਰ ਵੀ ਮੇਰੀ ਮੰਮੀ ਹੌਲੀ ਹੌਲੀ ਵੀ ਖੜੀ ਹੋ ਕੇ ਕੁਛ ਤਾਂ ਵੀ ਘਰ ਸਾਡੇ ਆਉਂਦੇ ਤੱਕ, ਜਦੋਂ ਤੱਕ ਅਸੀਂ ਸਕੂਲੋਂ ਆਉਂਦੇ ਸੀ, ਕੁਛ ਤਾਂ ਕੰਮ ਕਰ ਲਿਆ ਕਰੇ। ਤੇ ਜਿੱਦਾਂ ਵੀ ਗੋਹਾ ਹੁੰਦਾ ਸੀ, ਫਿਰ ਮੇਰੇ ਡੈਡੀ ਨੇ ਜਿਹੜਾ ਉਹ ਹੱਥ ਤੇ ਫੜਨ ਵਾਲੀ ਰੇਹੜੀ ਜਿਹੀ ਹੁੰਦੀ ਸੀ ਉਹ ਲਿਆਤੀ। ਮੈਨੂੰ ਕਹਿੰਦਾ ਕੋਈ ਨਾ ਪੁੱਤ ਭਰ ਦਿਆ ਕਰ, ਮੈਂ ਡੇਗ ਆਇਆ ਕਰੂੰਗਾ। ਤੇ ਮੈਂ ਹੌਲੀ ਹੌਲੀ ਰੋਟੀ ਪਕਾਉਣੀ ਸਿੱਖ ਗਈ। ਮੇਰੇ ਡੈਡੀ ਕਹਿੰਦਾ ਏਦਾਂ ਤਾਂ ਵੇਲੀ ਜਾ। ਫਿਰ ਮੈਂ ਹੌਲੀ ਹੌਲੀ ਰੋਟੀ ਪਕਾ ਲਿਆ ਕਰਾਂ। ਇਸ ਤਰ੍ਹਾਂ ਹੌਲੀ ਹੌਲੀ ਤੜਕੇ ਉੱਠ ਕੇ ਸਾਰੇ ਕੰਮ ਕਰਕੇ ਸਕੂਲ ਜਾਣ ਤੋਂ ਪਹਿਲਾਂ ਫਿਰ ਮੈਨੂੰ ਐਂ ਹੋ ਜਾ ਕਰੇ ਵੀ ਕਦੋਂ ਛੁੱਟੀ ਹੋਵੇ, ਹੁਣ ਮੈਂ ਘਰੇ ਕਦੋਂ ਜਾਵਾਂ, ਵੀ ਮੇਰੇ ਇੰਨੇ ਤਾਂ ਕੰਮ ਪਏ ਨੇ। ਦੂਜੀਆਂ ਕੁੜੀਆਂ ਕਹਿ ਜਾਂਦੀਆਂ ਵੀ ਤੂੰ ਵੀ ਅੱਧੀ ਛੁੱਟੀ ਵੇਲੇ ਤੂੰ ਖੇਡਦੀ ਕਾਹਤੋਂ ਨੀ? ਮੈਂ ਕਿਹਾ ਮੇਰਾ ਮਨ ਜਿਹਾ ਘਰੇ ਹੀ ਆਇਆ ਹੋਇਆ ਰਹਿੰਦਾ ਵੀ ਹਜੇ ਮੈਂ ਕੰਮ ਜਾ ਕੇ, ਮੈਂ ਕਿਹਾ ਤੁਹਾਨੂੰ ਤਾਂ ਕੋਈ ਟੈਨਸ਼ਨ ਨੀ ਹੁੰਦੀ ਹੈਗੀ। ਮੈਂ ਕਿਹਾ ਵੀ ਸਾਡੇ ਵੀ ਏਦਾਂ ਦੇ ਹੋਣ ਵੀ ਮੈਂ ਵੀ ਖੇਡਾਂ, ਤੇ ਮੈਨੂੰ ਘਰੇ ਟੈਨਸ਼ਨ ਹੈ। ਮੈਂ ਤਾਂ ਤੜਕੇ ਜਦੋਂ ਸਕੂਲ ਆਇਆ ਕਰਾਂ ਮੈਨੂੰ ਹੈ ਵੀ ਕਦੋਂ ਹੁਣ ਛੁੱਟੀ ਹੋਊਗੀ। ਤੇ ਮੈਨੂੰ ਮੈਡਮ ਕਹਿ ਦਿਆ ਕਰੇ, ਕਦੇ ਕਰੇ ਵੀ ਤੂੰ ਇੰਨਾ ਵੀ ਕਿੱਧਰ ਖੋਈ ਰਹਿੰਦੀ ਐ, ਸਾਰੇ ਬੱਚੇ ਤਾਂ ਪੜ੍ਹਨ, ਧਿਆਨ ਤੇਰਾ ਹੋਰ ਕਿਤੇ ਹੁੰਦਾ। ਮੈਂ ਕਿਹਾ ਕੋਈ ਨਾ ਮੈਡਮ ਜੀ। ਇੱਕ ਦਿਨ ਮੈਨੂੰ ਪੁੱਛਣ ਲੱਗ ਗਈ, ਕਹਿੰਦੀ ਵੀ ਤੈਨੂੰ ਐ ਹੋ ਜਾਂਦਾ ਛੁੱਟੀ ਕਦੋਂ ਹੋਵੇ, ਸਾਰਿਆਂ ਤੋਂ ਪਹਿਲੇ ਭੱਜ ਲੈਂਦੀ ਆ।
ਹੂੰ।
ਮੈਂ ਕਿਹਾ ਸੋਨੂੰ ਮੈਡਮ ਜੀ ਵੀ ਜਿੱਦਾਂ ਕੋਈ ਟੈਨਸ਼ਨ ਨਹੀਂ ਹੈਗੀ, ਮੈਂ ਕਿਹਾ ਜਿਨ੍ਹਾਂ ਨੇ ਵੀ ਜਿੱਦਾਂ ਹਾਲਾਤ ਦੇਖੇ ਹੋਣ ਉਹਨਾਂ ਨੂੰ ਪਤਾ ਲੱਗਦਾ ਹੈ।
ਹੂੰ।
ਤੇ ਮੈਂ ਕਦੀ ਛੁੱਟੀ ਨਹੀਂ ਕਰੀ ਸੀ।
ਹੂੰ।
ਮੈਂ ਡੇਲੀ ਸਕੂਲ ਜਾਣਾ ਭਾਵੇਂ ਜਿੰਨਾ ਮਰਜ਼ੀ ਹੋਏ। ਮੇਰੀ ਮੰਮੀ ਕਹਿੰਦੀ ਵੀ ਕੰਮ ਫੇਰ ਆ ਕੇ ਕਰ ਲਿਆ ਕਰੀਂ, ਕਹਿੰਦੀ ਕੋਈ ਨਾ, ਕਹਿੰਦੀ ਤੂੰ ਸਕੂਲ ਟਾਈਮ ਨਾਲ ਵਗ ਜਾ ਕਰ। ਮੈਂ ਅੱਧਾ ਘੰਟਾ ਫੇਰ ਵੀ ਲੇਟ ਹੁੰਦੀ ਸੀ।
ਹੂੰ।
ਤੇ ਮੈਨੂੰ ਟੀਚਰ ਇੰਨਾ ਕੁਛ ਬੋਲਿਆ ਕਰਨ, ਫਿਰ ਮੈਂ ਤਾਂ ਕੋਈ ਨਾ, ਮੈਂ ਚੁੱਪ ਕਰਕੇ ਖੜੀ ਰਹਿਣਾ। ਤੇ ਮੇਰੇ ਮਨ ਚ ਆਇਆ ਆਇਆ ਕਰੇ, ਮੇਰੀ ਮੰਮੀ ਕਹਿ ਕਰੇ ਵੀ ਤੂੰ ਲੇਟ ਜਾਂਦੀ ਤਾਂ ਟੀਚਰ ਕੁਛ ਕਹਿੰਦੇ ਨੀ। ਮੈਂ ਕਿਹਾ ਨਾ ਮੰਮਾ, ਕੁਛ ਨੀ ਕਹਿੰਦੇ ਹੈਗੇ।
ਹੂੰ।
ਤੇ ਮੇਰਾ ਡੈਡੀ ਵੀ ਕਹਿ ਦਿਆ ਕਰੇ, ਕਹਿੰਦਾ ਵੀ ਮੈਂ ਛੋਟੀ ਜਿਹੀ ਆਪਦੀ ਕੁੜੀ ਨੂੰ ਕੰਮ ਲਾਤਾ। ਤੇ ਉਹੀ ਫਿਰ ਐ ਵੀ ਏਦਾਂ ਵੀ ਡੋਲੇ ਜਿਹੇ ਨਹੀਂ ਹੈਗੇ, ਵੀ ਇਹ ਮਨ ਚ ਬਣ ਗਿਆ ਵੀ ਹੁਣ ਇਹੀ ਕੰਮ ਕਰਨਾ ਤੇ ਬਸ ਕਰਨਾ।
ਹੂੰ। ਜਦੋਂ ਬੱਚਿਆਂ ਦਾ ਹਨਾ, ਇੱਕ ਕੁੜੀ ਦੇ ਤੇ ਸੁਪਨੇ ਬਹੁਤ ਹੁੰਦੇ ਆ, ਮਾਪਿਆਂ ਦੇ ਘਰੇ ਵੀ ਰਹਿ ਕੇ ਸੁਪਨੇ ਹੁੰਦੇ ਆ, ਫਿਰ ਗਾਂਹ ਵੀ ਬਹੁਤ ਸੁਪਨੇ ਹੁੰਦੇ ਆ।
ਹਾਂਜੀ। ਹਾਂਜੀ।
ਜਦੋਂ ਸ਼ੁਰੂ 'ਚ ਹੀ ਪਤਾ ਲੱਗ ਜੇ ਵੀ ਮੇਰੇ ਸੁਪਨੇ ਵੀ ਪੂਰੇ ਨਹੀਂ ਮੇਰਾ ਪਿਓ ਕਰ ਸਕਦਾ, ਫਿਰ ਕਿਵੇਂ ਹੁੰਦਾ ਹੈ?
ਕਈ ਵਾਰ ਤਾਂ ਐ ਹੋਇਆ ਕਰ, ਮੈਂ ਡੈਡੀ ਮੈਂ ਆਹ ਕੋਰਸ ਕਰਨਾ ਆ।
ਹੂੰ।
ਮੈਂ ਆਪਣੇ ਡੈਡੀ ਨੂੰ ਕਹਿ ਦਿਆ ਕਰਾਂ ਵੀ ਹਾਂ ਵੀ ਮੈਂ ਵੀ ਸਕੂਟਰੀ ਤੇ ਜਾਇਆ ਕਰੂੰਗੀ, ਵੀ ਕਿਸੇ ਨੂੰ ਜਾਂਦਿਆਂ ਦੇਖ ਲੈਂਦੀ ਸੀ।
ਹੂੰ।
ਮੈਂ ਡੈਡੀ ਨੂੰ ਕਹਿੰਦੀ ਹੁੰਦੀ ਸੀ ਮੈਂ ਤਾਂ ਵੀ ਪੁਲਿਸ 'ਚ ਲੱਗੂਗੀ।
ਹੂੰ।
ਤੇ ਮੇਰਾ ਡੈਡੀ ਕਹਿੰਦਾ ਕੋਈ ਨਾ, ਕਹਿੰਦਾ ਤੈਨੂੰ ਵੀ ਵਧੀਆ ਪੜ੍ਹਾਵਾਂਗੇ ਵੀ ਵਧੀਆ। ਤੇ ਫਿਰ ਜਦੋਂ ਹੌਲੀ ਹੌਲੀ ਡੈਡੀ ਦੇ ਹਾਲਾਤ ਜੇ ਦੇਖ ਕੇ ਵੀ ਜਿੱਦਾਂ ਵੀ ਪਾਣੀ ਆ ਜਾਂਦਾ ਸੀ, ਫਿਰ ਮੈਂ ਆਪ ਹੀ ਚੁੱਪ ਜਿਹਾ ਕਰਕੇ ਰਹੇ। ਜਦੋਂ ਮੇਰੇ ਡੈਡੀ ਕਹਿੰਦਾ
ਪਾਣੀ ਆ ਜਾਂਦੇ ਤੋਂ ਭਾਵ ਇਹ ਆ ਵੀ ਜਦੋਂ ਤੁਹਾਡੀ ਜ਼ਮੀਨ ਚੋਂ ਸਤਲੁਜ ਦਰਿਆ ਚੋਂ ਹੜ੍ਹ ਆ ਜਾਣਾ ਤੇ ਉਹ ਫਸਲ ਖਰਾਬ ਹੋ ਜਾਣੀ।
ਹਾਂਜੀ, ਹਰ ਸਾਲ ਹੀ ਆ ਜਾਂਦਾ ਸੀ।
ਹੂੰ।
ਤੇ ਫਿਰ ਅਸੀਂ ਕੋਠਿਆਂ ਦੇ ਉੱਪਰ ਬੈਠੇ ਰਹਿਣਾ, ਵੀ ਜਿੱਦਾਂ ਵੀ ਸਾਰਾ ਕੁਝ ਤਾਂ ਬਰਬਾਦ ਹੋ ਜਾਂਦਾ ਸੀ।
ਹੂੰ।
ਫਿਰ ਮੈਂ ਆਪਦੇ ਡੈਡੀ ਨੂੰ ਕਹਿਣਾ ਵੀ ਕੋਈ ਨਾ ਡੈਡੀ, ਫਿਰ ਕੀ ਆ। ਮੇਰਾ ਡੈਡੀ ਇੱਕ ਦਿਨ ਕਹਿੰਦਾ ਫੀਸ ਨੀ ਭਰ ਹੁੰਦੀ।
ਹੂੰ।
ਮੈਂ ਕੋਈ ਨਾ ਡੈਡੀ, ਫਿਰ ਕੀ ਆ। ਜਦੋਂ ਮੈਂ 10th ਤੱਕ ਪਹੁੰਚ ਗਈ, ਜਿੱਦਾਂ ਵੀ ਗੁਜ਼ਰ ਗਏ ਅਸੀਂ, ਵੀ ਹੌਲੀ ਹੌਲੀ ਵੀ ਜਿੱਦਾਂ ਸਕੂਲ ਜਾਣਾ, ਆਪਦੀ ਮਜਬੂਰੀਆਂ ਕੱਟ ਲਈਆਂ। ਜਦੋਂ ਮੈਂ 10th ਕੀਤੀ, ਫਿਰ ਪਲੱਸ 1 ਆ ਗਈ। ਫਿਰ ਮੈਂ ਪਲੱਸ 1 ਤਾਂ ਕਰ ਲਈ ਸੀ, ਉਦੋਂ ਬਾਅਦ ਚ ਪਾਣੀ ਆ ਗਿਆ। ਮੇਰੇ ਡੈਡੀ ਕਹਿੰਦੇ ਵੀ ਪਲੱਸ 2 ਕਰਨੀ ਆ। ਮੈਂ ਕਿਹਾ ਕੋਈ ਨਾ ਡੈਡੀ, ਵੀ ਏਦਾਂ ਹੁਣ ਆਪਣਾ ਤਾਂ ਹੱਥ ਤੰਗ ਆ, ਵੀ ਏਦਾਂ ਤੁਹਾਨੂੰ ਵੀ ਨੀ ਮਜਬੂਰ ਮੈਂ ਕਰਦੀ।
ਹੂੰ।
ਤੇ ਮੇਰੇ ਡੈਡੀ ਕਹਿੰਦਾ ਕੋਈ ਨਾ, ਗਾਂਹ ਵਾਲੇ ਸਾਲ ਚ ਵੀ ਏਦਾਂ ਓਪਨ ਚ ਭਰਦੀ।
ਹੂੰ।
ਮੈਂ ਕਿਹਾ ਕੋਈ ਨਾ ਡੈਡੀ। ਤੇ ਫਿਰ ਵੀ ਡੈਡੀ ਕਹਿੰਦਾ ਵੀ ਹਾਂ ਵੀ ਭਾਈ ਖਰਚਾ ਤਾਂ ਹੈ ਨੀ, ਮੰਮੀ ਨੂੰ ਕਹਿਣ ਲੱਗ ਗਿਆ ਵੀ ਇੰਨਾ ਤਾਂ ਆਪਾਂ ਹੁਣ ਖਰਚਾ ਚੁੱਕ ਨੀ ਸਕਦੇ। ਮੈਂ ਕਿਹਾ ਕੋਈ ਨਾ ਡੈਡੀ, ਆਪਾਂ ਘਰੇ ਕੰਮ ਕਰ ਲਿਆ ਕਰਾਂਗੇ।
ਹੂੰ।
ਫਿਰ ਏਦਾਂ ਭੈਂਸਾਂ ਰੱਖ ਲਈਆਂ ਦੋ ਤਿੰਨ, ਵਧੀਆ ਦੁੱਧ ਬਾੱਧ ਪਾਈ ਗਏ, ਘਰ ਦਾ ਖਰਚਾ ਚੱਲਣ ਲੱਗ ਗਿਆ, ਵਧੀਆ ਹਾਲਾਤ। ਫਿਰ ਅਸੀਂ ਮੇਰੇ ਡੈਡੀ ਨੇ ਵੀ ਕਹਿੰਦਾ ਵੀ ਹੁਣ ਵੀ ਦੋ ਕਮਰੇ ਸੀ ਮੇਰੇ ਦਾਦੀ ਦਾਦਾ ਦੇ ਨਾਲ, ਉੱਥੇ ਸਰਦਾ ਨੀ ਸੀ ਸਾਡਾ। ਤੇ ਫਿਰ ਮੇਰੇ ਡੈਡੀ ਨੇ ਲੋਨ ਚੱਕ ਕੇ ਘਰ ਪਾ ਲਿਆ। ਤੇ ਕਹਿੰਦਾ ਕੋਈ ਨਾ ਵੀ ਆਪਾਂ ਆੜ੍ਹਤੀ ਤੋਂ ਥੋੜਾ ਥੋੜਾ ਉਤਾਰ ਵੀ ਫੜ ਕੇ ਉਤਾਰੀ ਜਾਵਾਂਗੇ। ਮੇਰੇ ਦਾਦੇ ਨੂੰ ਕਹਿੰਦਾ ਸੀ ਵੀ ਭਾਈ ਸਾਨੂੰ ਪੁੱਟਣ ਦੇ ਵੀ ਪੁਰਾਣੇ ਕਮਰੇ, ਵੀ ਅਸੀਂ ਬਾਹਰ ਵਗ ਜਾਵਾਂਗੇ। ਤੇ ਕਹਿੰਦਾ ਨਾ, ਮੈਂ ਤੁਹਾਨੂੰ ਇੱਥੇ ਵੀ ਨਹੀਂ ਹਿੱਸਾ ਦਿੰਦਾ, ਜੇ ਤੁਹਾਡੇ ਕੋਲ ਹੈਗਾ ਕੁਛ ਬਣਾ ਲਓ, ਨਹੀਂ ਤਾਂ ਬੈਠੇ ਰਹੋ।
ਹੂੰ।
ਉਹ ਫਿਰ ਸਾਡੇ ਮਨ ਚ ਆਈ ਗਈ, ਮੈਂ ਕਿਹਾ ਕੋਈ ਨਾ ਡੈਡੀ, ਵੀ ਜਿੱਦਾਂ ਵੀ ਸੋਨੂੰ ਲੱਗੇ ਠੀਕ ਆ ਆਪਾਂ ਨੂੰ।
ਹੂੰ।
ਅੱਜ ਕੱਲ ਕੁੜੀਆਂ ਇਹ ਕਿਉਂ, ਜਿਵੇਂ ਤੁਸੀਂ ਇੰਨੀ ਨਾ ਅੰਡਰਸਟੈਂਡਿੰਗ ਰੱਖੀ ਆਪਣੇ ਮਾਪਿਆਂ ਲਈ ਵੀ, ਕੁੜੀਆਂ ਅੱਜ ਕੱਲ ਨਿੱਕੀ ਨਿੱਕੀ ਗੱਲ ਤੇ ਰੁੱਸ ਜਾਂਦੀਆਂ ਜਾਂ ਆਪਦੇ ਘਰ ਵੀ ਖਰਾਬ ਕਰ ਲੈਂਦੀਆਂ। ਇਹ ਉਹਨਾਂ ਲਈ ਕੀ ਮੈਸੇਜ ਹੈ?
ਇਹੀ ਤਾਂ ਕਹਿੰਦੇ ਵੀ ਜਿੰਨੀ ਤਾਂ ਪਰਮਾਤਮਾ ਨੇ ਦੇਤੀ, ਵੀ ਆਪਦੇ ਮਾਂ ਪਿਓ ਦੁਬਾਰਾ ਮਿਲਣੇ ਤਾਂ ਹੈ ਨਹੀਂ, ਵੀ ਮਾਂ ਪਿਓ ਤੋਂ ਵੱਡਾ ਤਾਂ ਕੋਈ ਹੈ ਨਹੀਂ। ਆਪਾਂ ਨੂੰ ਦੁਨੀਆ ਦਿਖਾਈ ਆ, ਇੰਨਾ ਕੁਛ ਵੀ ਸਿੱਖਣ ਨੂੰ ਦਿੰਦੇ ਆ ਵੀ ਹਾਂ ਵੀ ਜਿੰਨੇ ਚ ਹੈਗੇ ਆਪਾਂ ਓਨੇ ਚ ਹੀ ਖੁਸ਼ ਰਹੀਏ। ਤੇ ਅਸੀਂ ਤਾਂ ਵੀ ਮੇਰੀ ਗੱਲ ਇੱਕ ਟਾਈਮ ਤਾਂ ਵੀ ਰੋਟੀ ਵੀ ਨਹੀਂ ਸਾਡੇ ਲੰਘਦੀ ਹੁੰਦੀ ਸੀ ਗੱਲ ਚ ਵੀ ਆ ਇੰਨੇ ਹਾਲਾਤ ਮਾੜੇ ਹੁੰਦੇ ਸੀ। ਤੇ ਮੈਂ ਵੀ ਅੱਜ ਕੱਲ ਦੀ ਕੁੜੀਆਂ ਨੂੰ ਇਹੀ ਕਹਿੰਦੀ ਆ ਵੀ ਜਿੱਦਾਂ ਪਰਮਾਤਮਾ ਜਿੰਨਾ ਕੁਛ ਦੇਈ ਜਾਂਦਾ ਨਾ, ਓਨੇ ਚ ਹੀ ਤੁਸੀਂ ਖੁਸ਼ ਰਹੋ, ਵੀ ਆਪਦੇ ਮਾਂ ਪਿਓ ਦੇ ਨਾਲ। ਮਾਂ ਪਿਓ ਤੋਂ ਵੱਡਾ ਕੋਈ ਹੋਰ ਇੱਥੇ ਵੀ ਦੁਨੀਆ ਤਾਂ ਹੈ ਨਹੀਂ। ਮਾਂ ਪਿਓ ਨੇ ਆਪਾਂ ਨੂੰ ਦੁਨੀਆ ਦਿਖਾਤੀ ਵੀ ਆਪਾਂ ਨੂੰ ਹਰੇਕ ਚੀਜ਼ ਲਿਆ ਕੇ ਦਿੰਦੇ ਜਿੱਥੋਂ ਮਰਜ਼ੀ, ਪਰ ਉਹਨਾਂ ਦੇ ਕਹਿਣੇ ਵਿੱਚ ਰਹੋ।
ਤੁਸੀਂ ਜਿਹੜਾ ਹੈ ਨਾ, ਤੁਸੀਂ ਇੰਨੀ ਆਪਣੇ ਆਪ ਦੇ ਮਨ ਨੂੰ ਕੰਟਰੋਲ ਰੱਖਿਆ ਤੇ ਉਹ ਮੈਰਿਡ ਲਾਈਫ 'ਚ ਵੀ ਕੰਮ ਆਉਂਦਾ ਫਿਰ?
ਹਾਂਜੀ, ਬਹੁਤ ਜ਼ਿਆਦਾ। ਵੀ ਜਿੱਦਾਂ ਮੇਰੇ ਡੈਡੀ ਕਹਿੰਦੇ ਵੀ ਜਦੋਂ ਮੈਂ ਇੱਥੇ ਆਈ, ਜਦੋਂ ਮੇਰੀ ਮੈਰਿਜ ਹੋਈ, ਮੈਨੂੰ ਐਂ ਲੱਗਿਆ ਵੀ ਕਿੰਨੀ ਕੁ ਦੂਰ ਆ ਗਈ ਮੈਂ। ਤੇ ਮੈਨੂੰ ਐਂ ਲੱਗਿਆ ਵੀ ਪਤਾ ਨੀ ਕਿਹੋ ਜਿਹੇ ਲੋਕ ਹੋਣਗੇ, ਵੀ ਕਿੱਦਾਂ ਹੈ ਵੀ ਆਪਦੇ ਮਾਂ ਪਿਓ ਨੂੰ ਛੱਡ ਕੇ ਆਉਣਾ। ਤੇ ਮੇਰਾ ਪਾਪਾ ਕਹਿੰਦਾ ਵੀ ਇਹੋ ਜਿਹੀ ਦੁਨੀਆ 'ਚ ਕਹਿੰਦਾ ਜਾ ਰਹੀ ਹਾਂ, ਕਹਿੰਦਾ ਵੀ ਸਾਡੀ ਇੱਜ਼ਤ ਨੂੰ ਉਹ ਨਾ ਹੋ ਜੇ ਵੀ ਕਈ ਕਹਿ ਦੇਣ ਵੀ ਇਹਨੂੰ ਕੁਛ ਨਹੀਂ ਆਉਂਦਾ ਹੈਗਾ, ਵੀ ਜਿੱਦਾਂ ਕੋਈ ਕੰਮ ਵੀ ਕਈ ਕੁੜੀਆਂ ਕਹਿ ਦਿੰਦੀਆਂ ਨੇ ਵੀ ਅਸੀਂ ਮੈਂ ਤਾਂ ਸਹੁਰੇ ਜਾ ਕੇ ਵੀ ਕੋਈ ਕੰਮ ਨਹੀਂ ਕਰਨਾ ਹੈਗਾ। ਮੇਰਾ ਡੈਡੀ ਕਹਿੰਦਾ ਵੀ ਸਾਡਾ ਵੀ ਸਰ ਨੀਵਾਂ ਨਾ ਕਰਾ ਦੀ। ਮੈਂ ਕਿਹਾ ਕੋਈ ਨਾ ਡੈਡੀ, ਵੀ ਜਿੱਦਾਂ ਵੀ ਜਿੰਨਾ ਵੀ ਮੈਥੋਂ ਹੋਇਆ ਮੈਂ ਓਦਾਂ ਕਰਿਆ ਕਰੂੰਗੀ, ਵੀ ਆਪਦੀ ਸੱਸ ਸਹੁਰੇ ਦੇ ਵੀ ਏਦਾਂ ਵੀ ਪੂਰੀ ਇੱਜ਼ਤ ਕਰਨੀ ਹੈ। ਮੈਂ ਕਿਹਾ ਕੋਈ ਨਾ, ਤੇ ਮੈਂ ਕਿਹਾ ਕੋਈ ਨਾ ਜਿੰਨਾ ਮੈਥੋਂ ਹੋਇਆ, ਤੇ ਮੈਂ ਕਿਹਾ ਠੀਕ ਆ। ਤੇ ਇੱਥੇ ਵੀ ਵਧੀਆ ਮੰਮੀ ਡੈਡੀ ਮਿਲੇ, ਵਧੀਆ ਪਰਿਵਾਰ ਮਿਲਿਆ। ਮੈਂ ਜਦੋਂ ਦੁਬਾਰਾ ਗਈ, ਮੇਰੇ ਮੰਮੀ ਡੈਡੀ ਕਹਿੰਦੇ ਵੀ ਵਧੀਆ ਪਰਿਵਾਰ ਆ। ਮੈਂ ਕਿਹਾ ਹਾਂਜੀ ਬਹੁਤ ਵਧੀਆ ਆ। ਕਹਿੰਦੇ ਠੀਕ ਆ। ਮੈਂ ਕਿਹਾ ਹਾਂ ਵੀ ਵਧੀਆ, ਇਹਨਾਂ ਨੇ ਵੀ ਵਧੀਆ ਸਾਥ ਦਿੱਤਾ, ਮੰਮੀ ਡੈਡੀ ਨੇ ਵੀ, ਮਨਪ੍ਰੀਤ ਜੀ ਨੇ। ਤੇ ਮੈਨੂੰ ਐ ਨੀ ਲੱਗਿਆ ਵੀ ਮੈਂ ਉੱਧਰਲੇ ਘਰ ਆ ਕਿ ਇੱਥੇ ਘਰ ਆ, ਵੀ ਉਹਨਾਂ ਨੇ ਕਦੇ ਅਹਿਸਾਸ ਨਹੀਂ ਹੋਇਆ, ਵੀ ਹੌਲੀ ਹੌਲੀ ਵੀ ਆਪਦੇ ਵੀ ਸੰਭਲ ਜਾਊਗੀ। ਵੀ ਨਵੇਂ ਘਰ ਵਿੱਚ ਆ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ
ਹੌਲੀ ਹੌਲੀ ਤੁਸੀਂ ਇੰਨਾ ਕੁ ਬਦਲ ਗਏ ਵੀ ਭਾਸ਼ਾ ਵੀ ਇੱਧਰਲੀ ਸਿੱਖ ਲਈ।
ਹਾਂਜੀ। ਪਹਿਲਾਂ ਤਾਂ ਮੈਨੂੰ ਐ ਲੱਗਿਆ ਕਰੇ ਵੀ ਪਤਾ ਨੀ ਕਿੱਥੇ ਆ ਗਏ, ਵੀ ਏਦਾਂ ਹੋਰ ਬੋਲਿਆ ਕਰਨ। ਮੈਂ ਕਿਹਾ ਕੋਈ ਨਾ, ਹੌਲੀ ਹੌਲੀ ਸਿੱਖ ਜੂਗੀ, ਇੰਨੀ ਤਾਂ ਬੈਠੀ ਸੁਣੀ ਤੇ ਜਾਂਦੀ ਆ।
ਇਹਨਾਂ ਨੂੰ ਵੀ ਨੀ ਸਮਝ ਲੱਗਦੀ ਹੋਣੀ ਅੱਧੀ ਗੱਲਾਂ ਦੀ ਨਾ, ਤੁਹਾਨੂੰ ਵੀ ਨੀ ਲੱਗਦੀ ਹੋਣੀ।
ਹਾਂ, ਮੈਨੂੰ ਵੀ ਨੀ ਲੱਗਦੀ ਹੈਗੀ। ਬਸ ਏਦਾਂ ਹੀ ਹੌਲੀ ਹੌਲੀ ਸਮਾਂ ਲੰਘਦਾ ਗਿਆ ਬਸ। ਅੱਗੇ ਵੀ ਪ੍ਰਮਾਤਮਾ ਵੀ ਇਹੀ ਵਧੀਆ ਰੱਖੇ, ਵਧੀਆ। ਬਾਕੀ ਤਾਂ ਇਹੀ ਗੱਲ ਆ ਵੀ ਜਿੱਦਾਂ ਪਰਿਵਾਰ ਵਧੀਆ ਹੋਣ, ਬਸ ਇਹੀ ਆ ਕੁਛ। ਪੈਸਾ ਬੰਦੇ ਦੇ ਨਾਲ ਨਹੀਂ ਜਾਂਦਾ ਹੈਗਾ, ਪਿਆਰ ਬਸ ਇਹੀ ਜਾਂਦਾ। ਆਂਢ ਗੁਆਂਢ ਵੀ ਬਹੁਤ ਵਧੀਆ ਆ, ਜਿੱਦਾਂ ਮੇਰੀ ਸੱਸ ਦੀਆਂ ਵੀ ਜਿੰਨ ਕੇ ਆਂਢ ਗੁਆਂਢ ਦਾ ਬਹੁਤ ਵਧੀਆ ਨੇ।
ਸੱਸ ਦੀਆਂ ਸਹੇਲੀਆਂ।
ਹਾਂਜੀ, ਬਹੁਤ ਵਧੀਆ ਨੇ, ਏਦਾਂ ਵੀ ਸਾਰੇ ਵੀ ਵਧੀਆ ਬੁਲਾਉਂਦੇ ਨੇ। ਹਾਂਜੀ।